PUNJAB ਦੇ ਵਿੱਚ ਤੁਸੀਂ ਜਾਣਦੇ ਹੋ ਕਿ PUNJAB ਜਿੱਥੇ ਸਾਡੇ 365 ਦਿਨ ਨੇ, ਹਿੰਦੁਸਤਾਨ ਦੇ ਵਿੱਚ ਉੱਥੇ 366 ਤਿਉਹਾਰ ਨੇ। ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਸਾਡਾ PUNJAB ਇੱਕ ਸੂਬਾ ਹੈ ਜਿਸ ਦੇ ਵਿੱਚ ਅਕਸਰ ਦਿਨ ਤਿਉਹਾਰ ਅਸੀਂ ਮਨਾਉਂਦੇ ਹਾਂ। ਹਰ ਮਹੀਨੇ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਮੇਲੇ ਲੱਗਦੇ ਨੇ, ਗਰਮੀ ਹੋਵੇ ਸਰਦੀ ਹੋਵੇ, ਉੱਥੇ ਅਕਸਰ ਇਲੈਕਸ਼ਨਾਂ ਆਉਂਦੀਆਂ ਹੀ ਰਹਿੰਦੀਆਂ ਨੇ। ਇਹ ਇਲੈਕਸ਼ਨਾਂ ਕਈ ਕਿਸਮ ਦੀਆਂ ਨੇ। ਫੈਡਰਲ ਇਲੈਕਸ਼ਨ ਭਾਵੇਂ ਕਿ ਜਿਹੜੀ ਸੈਂਟਰੀ ਸਰਕਾਰ ਹੈ 5 ਸਾਲ ਬਾਅਦ ਮੈਜੋਰਟੀ ਵਿੱਚ ਹੋਵੇ, ਔਰ ਫਿਰ ਸੂਬੇ ਦੀਆਂ ਸਰਕਾਰਾਂ ਦੀ ਇਲੈਕਸ਼ਨ, ਜਿਮਨੀ ਚੋਣਾਂ, ਕਿਸੇ ਕੈਂਡੀਡੇਟ ਦੀ ਕੋਈ ਮੌਤ ਹੋ ਜਾਂਦੀ ਹੈ ਜਾਂ ਕੈਂਡੀਡੇਟ ਕੋਈ ਜੇਲ੍ਹ ਚਲ ਜਾਂਦਾ ਜਾਂ ਫਿਰ ਉਹਨੂੰ ਸਜ਼ਾ ਹੋ ਜਾਂਦੀ ਹੈ, ਸੋ ਜ਼ਿਮਨੀ ਚੋਣਾਂ ਜਾਂ ਫਿਰ ਛੱਡ ਕੇ ਚੱਲ ਜਾਂਦਾ ਪਾਰਟੀ ਨੂੰ, ਇਹ ਅਕਸਰ ਹੁੰਦੀਆਂ ਰਹਿੰਦੀਆਂ ਨੇ। ਪਰ ਜਿਹੜੀਆਂ ਹੁਣ ਚੋਣਾਂ ਹੋ ਰਹੀਆਂ ਨੇ, ਇਹ ਚੋਣਾਂ ਇੱਕ ਵੱਖਰੀ ਕਿਸਮ ਦੀਆਂ ਨੇ ਔਰ ਜਿਹਦੇ ਬਾਰੇ ਵਿੱਚ ਮੇਰੇ ਪਾਸ ਬਹੁਤ ਹੀ ਕੋਈ ਜਾਣਕਾਰੀ ਨਹੀਂ ਹੈ। ਪਰ ਮੈਂ ਅੱਜ ਦੇ ਪ੍ਰੋਗਰਾਮ ਵਿੱਚ ਜਾਣਕਾਰੀ ਨਾ ਰੱਖਦੇ ਹੋਏ ਵੀ, ਕਿਉਂਕਿ ਮੈਂ ਕਦੇ ਵੀ PUNJAB ਦਾ ਵੋਟਰ ਨਹੀਂ ਰਿਹਾ, ਛੋਟੀ ਉਮਰ ਦੀ ਅਵਸਥਾ ਵਿੱਚ ਮੈਂ ਕੈਨੇਡਾ 'ਚ ਪ੍ਰਵੇਸ਼ ਕੀਤਾ ਸੀ ਔਰ ਥੋੜ੍ਹਾ ਬਹੁਤ ਮੈਨੂੰ ਜ਼ਰੂਰ ਗਿਆਨ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਜਿਹੜੀਆਂ ਚੋਣਾਂ ਹੁੰਦੀਆਂ ਨੇ, ਇਹ ਵੀ ਜਿਹੜੇ ਵੋਟਰਸ ਨੇ ਉਹ ਦੂਜੇ ਵੋਟਾਂ ਦੀ ਤਰ੍ਹਾਂ ਆਪਣਾ ਵੋਟ ਦਾ ਇਸਤੇਮਾਲ ਕਰਕੇ ਕੈਂਡੀਡੇਟ ਨੂੰ ਜਿਤਾ ਸਕਦੇ ਨੇ ਤੇ ਕੈਂਡੀਡੇਟ ਨੂੰ ਹਰਾ ਸਕਦੇ ਨੇ, ਤੇ ਵੱਖ ਵੱਖ ਪਾਰਟੀਆਂ ਆਪੋ ਆਪਣੇ ਕੈਂਡੀਡੇਟ ਖੜ੍ਹੇ ਕਰਦੀਆਂ ਨੇ। ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਾਇਲ ਇਲਾਕਾ ਹੈ, ਪਾਇਲ ਹਲਕੇ ਤੋਂ ਆਪਣੇ ਕੱਦੋਂ ਜ਼ੋਨ ਦੇ ਵਿੱਚ ਸਾਡੇ ਕੈਂਡੀਡੇਟ ਖੜ੍ਹੇ ਨੇ ਸਰਦਾਰ ਅਵਿਨਾਸ਼ ਪ੍ਰੀਤ ਸਿੰਘ ਜੀ ਦੇ ਹੋਣਹਾਰ ਸੁਪੁੱਤਰ ਅਭੈ ਬੈਂਸ ਜੀ। ਉਹਨਾਂ ਨਾਲ ਅਸੀਂ ਵਿਸ਼ੇਸ਼ ਗੱਲਬਾਤ ਕਰਦੇ ਹਾਂ ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਮੈਦਾਨ ਦੇ ਵਿੱਚ ਨੇ। ਬੈਂਸ ਸਾਹਿਬ, ਪ੍ਰੋਗਰਾਮ ਦੇ ਵਿੱਚ ਜੀ ਆਇਆਂ, welcome to show.
ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਲਈ।
Bains ਜੀ, ਮੈਂ ਜਾਣਨਾ ਚਾਹਾਂਗਾ ਸਭ ਤੋਂ ਪਹਿਲਾਂ ਤੁਹਾਡੇ ਬਾਰੇ, ਆਪ ਜੀ ਦੀ ਦੱਸੋਗੇ ਕਿ ਏਜ ਕਿੰਨੀ ਹੈ ਅਤੇ ਤੁਹਾਡੀ ਜ਼ਿੰਦਗੀ ਦੀ ਇਹ ਪਹਿਲੀ ਇਲੈਕਸ਼ਨ ਹੈ?
ਜੀ, ਮੇਰਾ ਨਾਮ ਅਭੈ ਸਿੰਘ ਹੈ ਜੀ ਤੇ ਮੇਰੀ ਉਮਰ 22 ਸਾਲ ਹੈ। ਇਹ ਮੇਰੀ ਪਹਿਲੀ ਇਲੈਕਸ਼ਨ ਹੈ। ਮੈਂ ਹਾਲੇ ਯੂਨੀਵਰਸਿਟੀ ਦੇ ਵਿੱਚ LLB ਦਾ ਸਟੂਡੈਂਟ ਹਾਂ।
ਤੁਸੀਂ ਕਿਹੜੀ ਯੂਨੀਵਰਸਿਟੀ ਦੇ ਵਿੱਚ LLB ਦਾ ਕੋਰਸ ਕਰ ਰਹੇ ਹੋ?
ਜੀ, ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ LLB ਦਾ ਕੋਰਸ ਕਰ ਰਿਹਾ ਤੇ ਮੈਂ ਹਾਲੇ ਸੈਕੰਡ ਈਅਰ ਦਾ ਸਟੂਡੈਂਟ ਹਾਂ।
ਸੈਕੰਡ ਈਅਰ ਸਟੂਡੈਂਟ, ਤੁਸੀਂ 22 ਸਾਲ ਦੇ ਹੋ ਇਸ ਵੇਲੇ।
ਹਾਂਜੀ ਸਰ।
ਸੋ ਤੁਹਾਡੇ ਪਿਤਾ ਜੀ ਸਰਦਾਰ ਅਵਿਨਾਸ਼ ਜੀ ਦੇ ਸੰਬੰਧ ਵਿੱਚ ਅਸੀਂ ਬਹੁਤ ਕੁਝ ਜਾਣਕਾਰੀ ਰੱਖਦੇ ਹਾਂ ਔਰ ਇਲਾਕੇ ਵਿੱਚ ਨਾਮ ਹੈ, ਸਤਿਕਾਰ ਹੈ ਔਰ ਇਸ ਚੀਜ਼ ਦਾ ਤੁਹਾਨੂੰ ਕ੍ਰੈਡਿਟ ਜਾਵੇਗਾ ਇਸ ਇਲੈਕਸ਼ਨ ਦੇ ਵਿੱਚ। ਅਭੈ ਜੀ, ਮੈਂ ਜਾਣਨਾ ਚਾਹੁੰਦਾ ਜਿਹੜੀ ਇਲੈਕਸ਼ਨ ਹੋ ਰਹੀ ਹੈ, ਇਹ ਇਲੈਕਸ਼ਨ ਕਿੰਨੇ ਸਾਲਾਂ ਬਾਅਦ ਹੁੰਦੀ ਹੈ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀ?
ਜੀ, ਇਹ ਇਲੈਕਸ਼ਨ 5 ਸਾਲ ਬਾਅਦ ਹੁੰਦੀ ਹੈ ਜੀ, ਤੇ ਇਸ ਵਾਰੀ ਮੈਨੂੰ ਆਮ ਆਦਮੀ ਪਾਰਟੀ ਵੱਲੋਂ ਇਹ ਟਿਕਟ ਮਿਲੀ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਨ ਦੀ ਕੱਦੋਂ ਜ਼ੋਨ ਤੋਂ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸੁਪਰੀਮ ਅਰਵਿੰਦ ਕੇਜਰੀਵਾਲ ਜੀ, ਸਾਡੇ CM ਸਾਹਿਬ ਤੇ ਸਾਡੇ ਪਹਿਲ ਹਲਕੇ ਦੇ MLA Manvinder Singh Giaspura ਜੀ ਦਾ।
ਓਕੇ, ਸੋ ਤੁਸੀਂ ਇਹ ਜਾਣਕਾਰੀ ਦਿਓਗੇ ਕਿ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਨੇ ਉਹ ਜ਼ਿਲ੍ਹੇ ਵਿੱਚ ਕਿੰਨੇ ਲੋਕ ਨੇ ਜਿਨ੍ਹਾਂ ਨੇ ਆਪਣੀ ਕਿਸਮਤ ਨੂੰ ਅਜ਼ਮਾਉਣਾ ਆ, ਕਿੰਨੇ ਲੋਕ ਜਿਹੜੇ ਨੇ ਉਹ ਇਲੈਕਸ਼ਨ ਲੜਦੇ ਨੇ?
ਇਹ ਸਾਡੇ PUNJAB ਦੀਆਂ ਵਿੱਚ ਅਕਸਰ ਤਿੰਨ ਹੀ ਪਾਰਟੀਆਂ ਦੇ ਵਿੱਚ ਜਿਹੜਾ ਮੁਕਾਬਲਾ ਹੁੰਦਾ ਹੈ, ਉਹ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਹੁੰਦਾ ਹੈ।
ਜੀ।
ਇਸ ਤੋਂ ਇਲਾਵਾ ਆਜ਼ਾਦ ਉਮੀਦਵਾਰ ਹੁੰਦੇ ਨੇ।
ਹੂੰ ਹੂੰ ਤੇ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣਨਾ ਆ ਤੇ ਕਿੰਨੇ ਪਿੰਡਾਂ ਦੇ ਬਣਨਾ?
ਜੀ।
ਇੱਕ ਪਿੰਡ ਆਪਣੇ ਤੁਸੀਂ ਤੁਹਾਡਾ ਜ਼ਿਲ੍ਹਾ ਜਿਹੜਾ ਲੁਧਿਆਣਾ ਹੈ ਤੇ ਤੁਹਾਡਾ ਪਿੰਡ ਜਿਹੜਾ ਆ ਉਹਦਾ ਨਾਮ ਜੱਲਾ ਹੈ? ਹਾਂਜੀ।
ਜੀ, ਪਰ ਸਾਡੇ ਜਿਹੜਾ ਕੱਦੋਂ ਜ਼ੋਨ ਹੈ ਉਹਦੇ ਵਿੱਚ 54 ਪਿੰਡ ਆਉਂਦੇ ਆ, 54।
ਕੱਦੋਂ ਜ਼ੋਨ ਦੇ ਵਿੱਚ 54 ਪਿੰਡਾਂ ਦੀ ਇਲੈਕਸ਼ਨ ਜਿਹੜੀ ਹੈ।
ਜੀ, 54 ਪਿੰਡਾਂ ਦੇ ਵਿੱਚ ਜਿਹੜੀ, ਜੀ, 54 ਪਿੰਡਾਂ ਦਾ ਜਿਹੜਾ ਇਹ ਜ਼ੋਨ ਬਣਿਆ ਤੇ ਉਹਦੇ ਸਾਰੇ ਜਿੰਨੇ ਵੀ ਵੋਟਰਸ ਨੇ ਉਹ ਜਾ ਕੇ ਸਾਨੂੰ ਵੋਟ ਪਾ ਸਕਦੇ ਨੇ।
54 ਪਿੰਡਾਂ ਦੀ ਤੁਸੀਂ ਰਹਿਨੁਮਾਈ ਦੇ ਹੇਠ ਇਹ ਇਲੈਕਸ਼ਨ ਲੜਨ ਜਾ ਰਹੇ ਹੋ। 54 ਪਿੰਡਾਂ ਦੇ ਲੋਕਾਂ ਨੇ ਫੈਸਲਾ ਕਰਨਾ ਤੁਹਾਡੀ ਜਿੱਤ ਹਾਰ ਦਾ।
ਜੀ ਸਰ, ਬਿਲਕੁਲ ਜੀ।
ਜੀ। ਅੱਛਾ, ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਉਹਦੀ ਜ਼ਿੰਮੇਵਾਰੀ ਕੀ ਹੁੰਦੀ ਹੈ?
ਸਰ, ਜਿਵੇਂ ਆਪਾਂ ਨੂੰ ਪਤਾ ਹੈ ਕਿ ਗ੍ਰਾਂਟਸ ਮਿਲਦੀਆਂ ਨੇ ਜਿਹਦੇ ਨਾਲ ਸਾਨੂੰ ਉਹ ਅੱਗੇ ਪਿੰਡਾਂ ਦੇ ਵਿੱਚ ਪੈਸਾ ਲਗਾਉਂਦੇ ਆ, ਉਸੇ ਤਰ੍ਹਾਂ ਬਲਾਕ ਸਮਿਤੀ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਹੁੰਦੇ ਨੇ। ਇਹਨਾਂ ਨੂੰ ਅਲੱਗ ਤੋਂ ਗ੍ਰਾਂਟਾਂ ਮਿਲਦੀਆਂ ਨੇ ਤੇ ਇਹ ਪੈਸਾ ਇਹ ਪਿੰਡਾਂ ਦੀ ਡਿਵੈਲਪਮੈਂਟ ਦੇ ਉੱਤੇ ਤੇ ਇਨਫਰਾਸਟ੍ਰਕਚਰ ਦੇ ਉੱਤੇ ਖਰਚ ਕਰਦੇ ਨੇ।
ਜੀ ਜੀ। ਅਬ ਵੈਸੇ ਇਹ ਮੈਂ ਜਾਣਨਾ ਚਾਹੁੰਦਾ ਆਪ ਜੀ ਤੋਂ ਕਿ ਜਿਹੜੀ ਇਲੈਕਸ਼ਨ ਹੋ ਰਹੀ ਹੈ, ਇਹ ਇਲੈਕਸ਼ਨ ਕਿਸ ਅੱਜ ਆਖਰੀ ਦਿਨ ਸੀ ਨਾਮਜ਼ਦਗੀਆਂ ਦਾ, ਆਪਣੇ ਪੇਪਰ ਭਰਨ ਦਾ, ਫਾਈਲ ਕਰਨ ਦਾ?
ਹਾਂਜੀ ਸਰ, ਅੱਜ ਆਖਰੀ ਦਿਨ ਸੀ, 1 ਤੋਂ 4 ਤਰੀਕ ਦਾ ਟਾਈਮ ਦਿੱਤਾ ਗਿਆ ਸੀ ਸਰਕਾਰ।
ਕਿੰਨੇ ਕੈਂਡੀਡੇਟ ਨੇ ਤੁਹਾਡੇ ਮੁਕਾਬਲੇ 'ਚ?
ਇਸ ਟਾਈਮ ਤਾਂ ਤਿੰਨ ਹੀ ਨੇ ਜੀ।
ਤਿੰਨ ਨੇ, ਇੱਕ ਤੁਸੀਂ ਆਪ ਵੱਲੋਂ ਤੇ ਦੂਸਰਾ ਕਾਂਗਰਸ ਵੱਲੋਂ ਅਤੇ ਬਾਕੀ
ਜੀ, ਮੈਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਤੇ ਇੱਕ ਅਕਾਲੀ ਦਲ ਵੱਲੋਂ।
ਤੇ ਤਿੰਨ ਕੈਂਡੀਡੇਟ ਨੇ ਅਤੇ 54 ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਵੋਟ ਜਿਹੜੀ ਆ ਉਹ ਪਾਉਣੀ ਹੈ।
ਬਿਲਕੁਲ ਸਰ।
ਸੋ ਤੁਸੀਂ ਕਿੰਨੀ ਕੁ ਟੋਟਲ ਵੋਟ ਹੋਵੇਗੀ, ਕੋਈ ਆਈਡੀਆ ਹੈ?
ਸਰ, 60 ਤੋਂ 70 ਹਜ਼ਾਰ ਦੇ ਵਿੱਚ।
60 ਤੋਂ 70 ਹਜ਼ਾਰ ਦੇ ਵਿੱਚ। ਤੁਹਾਡੇ ਤੋਂ ਪਹਿਲਾਂ ਕਿਸ ਪਾਰਟੀ ਦਾ ਜਿਹੜਾ ਸੀ ਉਹ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ?
ਕਾਂਗਰਸ ਪਾਰਟੀ ਦੇ।
ਕਾਂਗਰਸ ਪਾਰਟੀ ਦਾ। ਤਾਂ ਉਹ ਕਿੰਨੀਆਂ ਵੋਟਾਂ ਦੇ ਫਰਕ ਨਾਲ ਜਿੱਤਿਆ ਸੀ, ਕੋਈ ਤੁਹਾਡੇ ਕੋਲ ਫਿਗਰ ਹੈ?
ਨਹੀਂ ਸਰ,
ਅਭੈ ਜੀ, ਤੁਸੀਂ ਇਸ
5 ਤੋਂ 10 ਹਜ਼ਾਰ ਦੇ ਵਿੱਚ ਵਿੱਚ ਉਹਨਾਂ ਦਾ।
5-10 ਹਜ਼ਾਰ ਦੇ ਫਰਕ ਨਾਲ ਉਹਨਾਂ ਨੂੰ ਜਿੱਤ ਹਾਸਲ ਹੋਈ ਸੀ।
5000,
ਅੱਛਾ, ਹੁਣ ਜੀ, ਤੁਹਾਡੇ ਨਾਲ ਜਿਹੜੇ ਓਪੋਨੈਂਟ ਨੇ ਕਾਂਗਰਸ ਦੇ ਅਤੇ ਤੁਹਾਡੇ ਅਕਾਲੀ ਪਾਰਟੀ ਦੇ, ਉਹ ਕਿਹੜੇ ਨੌਜਵਾਨ ਨੇ?
5000 ਦੇ ਆਸ-ਪਾਸ।
ਇਹ ਲੇਡੀਜ਼ ਵੀ ਇਹਨਾਂ ਵਿੱਚ ਜਾਂ ਫਿਰ ਸਿਰਫ ਜੈਂਟਸ ਨੇ?
ਨਹੀਂ, ਉਹ ਬਜ਼ੁਰਗ ਨੇ ਸਰ,
ਅੱਛਾ, ਦੂਜੇ ਦੋ ਬਜ਼ੁਰਗ ਨੇ, ਤੁਸੀਂ ਇੱਕ ਇਕੱਲੇ ਨੌਜਵਾਨ ਹੋ।
ਇਹ ਤਾਂ ਮੇਲ ਨੇ ਉਹ। ਜੀ ਸਰ, ਮੈਂ ਯੰਗੈਸਟ ਹਾਂ PUNJAB ਦੇ ਵਿੱਚ।
ਆਈ ਸੀ। ਛੋਟੀ ਉਮਰ ਦੀ ਅਵਸਥਾ ਦੇ ਵਿੱਚ ਤੁਸੀਂ ਪਹਿਲੇ ਕੈਂਡੀਡੇਟ ਹੋ ਇਸ ਆਪਣੇ ਕੱਦੋਂ ਜ਼ੋਨ ਦੇ ਵਿੱਚ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਾ, ਤੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਦੇ ਨੇ ਉਸ ਤੋਂ ਬਾਅਦ ਫਿਰ ਬਲਾਕ ਸਮਿਤੀ ਦੇ ਵਿੱਚ ਉਹ ਫਿਰ ਵੋਟਾਂ ਪਾਉਂਦੇ ਨੇ।
ਨਹੀਂ ਸਰ, ਬਲਾਕ ਸੰਮਤੀ ਜਿਵੇਂ ਮੇਰਾ ਕੱਦੋਂ ਜ਼ੋਨ ਹੈ, ਇਹਦੇ ਅੰਡਰ 17 ਬਲਾਕ ਸੰਮਤੀਆਂ ਬਣੀਆਂ ਨੇ।
ਅੱਛਾ ਜੀ, ਤੇ ਉਹਨਾਂ ਦੇ ਥੱਲੇ ਕਿੰਨੇ ਪਿੰਡ ਹੁੰਦੇ ਨੇ?
ਉਹ ਕਿਸੇ ਦੇ ਨੀਚੇ 3 ਹੁੰਦੇ, 3 ਤੋਂ 5 ਦੇ ਵਿੱਚ ਵਿੱਚ ਵੇਰੀ ਕਰਦੇ ਆ ਜੀ, ਪਿੰਡ ਦੇ ਉਹਦੇ ਆਬਾਦੀ ਦੇ ਹਿਸਾਬ ਨਾਲ ਬਲਾਕ ਬਣਦਾ।
ਅਬ ਜੀ, ਇਹਦੀ ਵੀ ਕੁਛ ਤੁਹਾਨੂੰ ਪੇ ਵੀ ਮਿਲਦੀ ਹੈ ਗਵਰਨਮੈਂਟ ਵੱਲੋਂ?
ਨਹੀਂ ਸਰ, ਥੋੜਾ ਕੁਝ ਮੀਟਿੰਗਸ ਅਟੈਂਡ ਕਰਨ ਦਾ ਹੁੰਦਾ, ਬਟ ਕੁਝ ਖਾਸ ਨਹੀਂ ਹੁੰਦਾ, ਖਰਚਾ ਹੁੰਦਾ।
ਆਈ ਸੀ। ਪਰ ਜ਼ਿੰਦਗੀ ਵਿੱਚ ਐਕਸਪੀਰੀਅੰਸ ਮਿਲ ਜਾਂਦਾ ਕਿ ਲੋਕਾਂ ਦੇ ਵਿੱਚ ਕਿਵੇਂ ਵਿਚਰਨਾ ਹੈ ਤੇ ਲੋਕਾਂ ਦੇ ਦੁੱਖਾਂ ਸੁੱਖਾਂ ਦੇ ਵਿੱਚ ਕਿਵੇਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਯੋਗਦਾਨ ਪਾ ਸਕਦੇ ਹੋ, ਲੋਕਾਂ ਦੇ ਪਿੰਡਾਂ ਦੀ ਜਿਹੜੀ ਆ ਜੋ ਵੀ ਪ੍ਰੋਬਲਮ ਆ ਉਹ ਤੁਸੀਂ ਹੱਲ ਕਰਨ ਵਿੱਚ ਮਦਦ ਕਰੋਗੇ ਅਤੇ ਕਰਦੇ ਹੋ।
ਬਿਲਕੁਲ ਸਰ, ਪਿੰਡਾਂ ਦੇ ਵਿੱਚ ਲੋਕਾਂ ਨੂੰ ਜੋ ਵੀ ਮੁਸ਼ਕਿਲਾਂ ਆਉਂਦੀਆਂ ਨੇ ਕਿਹੜੀਆਂ ਚੀਜ਼ਾਂ ਦੇ ਲਈ, ਉਹਨਾਂ ਦੇ ਉੱਤੇ ਆਪਾਂ ਪੈਸਾ ਲਗਾ ਸਕਦੇ ਹਾਂ, ਉਹਨਾਂ ਲਈ ਇਨਫਰਾਸਟ੍ਰਕਚਰ ਹੈ ਜਿਹੜਾ ਉਹਨੂੰ ਬੈਟਰ ਬਣਾ ਸਕਦੇ ਹਾਂ।
ਇਹ ਜਿਹੜੇ ਤੁਹਾਡੇ 54 ਪਿੰਡ ਨੇ, 54 ਪਿੰਡਾਂ ਦਾ ਨਾਂ ਲੈਣਾ ਤਾਂ ਬੜਾ ਮੁਸ਼ਕਲ ਹੋ ਜਾਊਗਾ। ਵਿੱਚ ਜਿਹੜੇ ਮੇਨ ਇਹਦੇ ਵਿੱਚ ਕੁਝ ਸ਼ਹਿਰ ਵੀ ਨੇ, ਮੈਂਸ਼ਨ ਕਰੋਗੇ ਕਿਹੜੇ ਸ਼ਹਿਰ ਨੇ, ਕਿਹੜੇ ਕਸਬੇ ਨੇ ਮਤਲਬ ਤੁਹਾਡੇ ਇਸ ਜ਼ੋਨ ਦੇ ਵਿੱਚ?
ਨਹੀਂ ਸਰ, ਪਿੰਡਾਂ ਦੀ ਇਲੈਕਸ਼ਨ ਹੁੰਦੀ ਹੈ ਜੀ, ਇਹ ਪਿੰਡ ਹੀ ਹੁੰਦੇ ਆ, 54 ਪਿੰਡ ਨੇ, ਸ਼ਹਿਰ ਇਹਦੇ ਵਿੱਚ ਇਨਕਲੂਡਡ ਨਹੀਂ ਹੁੰਦੇ।
ਅੱਛਾ, ਕੋਈ ਸ਼ਹਿਰ ਨਹੀਂ ਸਰ, ਪਿੰਡੇ ਹੁੰਦੇ ਨੇ।
ਜੀ ਬਿਲਕੁਲ।
ਆਈ ਸੀ। ਸੋ ਤਕਰੀਬਨ ਇਹ ਤੁਸੀਂ ਕਹਿੰਦੇ ਹੋ ਕਿ ਇਸ 54 ਪਿੰਡਾਂ ਦੇ ਹੀ ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਆਪਣੇ ਅਭੈ ਜੀ, ਤੁਸੀਂ ਇਹ ਚੈਨਲ ਜਿਹੜਾ ਹੈ ਦੁਨੀਆ ਦੇ ਕੋਨੇ-ਕੋਨੇ ਵਿੱਚ ਵੇਖਿਆ ਜਾ ਰਿਹਾ, ਤੁਹਾਡੇ ਪਿੰਡ ਜਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਤੁਸੀਂ ਜਾਣਾ ਆ ਵੋਟਾਂ ਦੇ ਵਾਸਤੇ, ਸਰ ਚੋਣ ਪ੍ਰਚਾਰ ਤੁਹਾਡਾ ਫਿਰ ਸ਼ੁਰੂ ਹੋ ਚੁੱਕਾ?
ਜੀ ਬਿਲਕੁਲ, ਚੋਣ ਪ੍ਰਚਾਰ ਸ਼ੁਰੂ ਹੋ ਚੁੱਕਿਆ ਤੇ ਜਿਹੜੇ ਸਾਡੇ ਪੈਲ ਇਲਾਕੇ ਦੇ MLA ਨੇ ਮਨਵਿੰਦਰ ਸਿੰਘ ਗਿਆਸਪੁਰਾ ਜੀ, ਤੇ ਆਮ ਆਦਮੀ ਪਾਰਟੀ ਨੇ ਜਿਵੇਂ ਪਿੰਡਾਂ ਦੇ ਵਿੱਚ ਗਰਾਊਂਡ ਬਣਾਏ ਨੇ ਤੇ ਸਪੋਰਟਸ ਨੂੰ ਪ੍ਰਮੋਟ ਕਰ ਰਹੀ ਹੈ, ਉਹੀ ਸਾਡੇ ਮੇਨ ਮੁੱਦੇ ਨੇ ਤੇ ਅਸੀਂ ਉਹੀ ਲੈ ਕੇ ਪਿੰਡਾਂ ਵਿੱਚ ਜਾ ਰਹੇ ਹਾਂ ਤੇ ਯੂਥ ਨੂੰ ਇੱਕ ਮੈਸੇਜ ਦੇ ਰਹੇ ਹਾਂ ਵੀ ਆਪਾਂ ਸਪੋਰਟਸ ਨਾਲ ਜੁੜਨਾ ਹੈ, ਐਜੂਕੇਸ਼ਨ ਦੇ ਨਾਲ ਜੁੜਨਾ ਹੈ ਤੇ ਨਸ਼ਿਆਂ ਤੋਂ ਦੂਰ ਰਹਿਣਾ।
ਜੀ ਜੀ। ਇੱਕ ਹੋਰ ਸਵਾਲ ਪੈਦਾ ਹੁੰਦਾ ਕਿ ਇਹ ਕਿੰਨਾ ਕੁ ਖਰਚਾ ਜਿਹੜਾ ਹੈ ਇਸ ਇਲੈਕਸ਼ਨ ਦੇ ਵਿੱਚ ਆ ਜਾਂਦਾ ਇੱਕ ਕੈਂਡੀਡੇਟ ਦਾ?
2 ਲੱਖ ਦੇ ਆਸ-ਪਾਸ ਜੀ, 1.5 ਤੋਂ 2 ਲੱਖ ਦੇ ਆਸ-ਪਾਸ।
ਮਤਲਬ ਚੋਣ ਪ੍ਰਚਾਰ ਦੇ ਦੌਰਾਨ 2-3 ਲੱਖ ਦੇ ਵਿੱਚ ਵਿੱਚ ਖਰਚਾ ਜਿਹੜਾ ਆ ਜਾਂਦਾ। ਸੋ ਜਿਹੜਾ ਇਲੈਕਸ਼ਨ ਕਮਿਸ਼ਨਰ ਆ, ਉਹਦੇ ਵੱਲੋਂ ਕਿੰਨੀ ਆਗਿਆ ਆ ਖਰਚਾ ਕਰਨ ਦੀ ਇਸ ਇਲੈਕਸ਼ਨ ਦੇ ਵਿੱਚ?
ਸਰ, ਮੈਨੂੰ ਪ੍ਰੋਪਰ ਫਿਗਰ ਨਹੀਂ ਪਤਾ, ਬਟ ਮੈਨੂੰ ਲੱਗਦਾ 1.5 ਤੋਂ 2 ਲੱਖ ਦੇ ਵਿੱਚ ਵਿੱਚ ਹੀ ਅਲਾਉਡ ਹੁੰਦਾ।
ਐਸੀ ਇਹ ਜਿਹੜੇ ਪਹਿਲਾਂ ਕਾਂਗਰਸ ਦੇ ਉਮੀਦਵਾਰ ਰਹੇ ਨੇ ਇਸ ਇਲਾਕੇ ਤੋਂ, ਜਿਹੜੇ ਜਿੱਤ ਕੇ, ਉਹਨਾਂ ਨੇ ਆਪਣੀ ਟਰਮ ਦੇ ਵਿੱਚ ਕੁਝ ਲੋਕਾਂ ਦਾ ਕੀਤਾ ਵੀ ਆ ਜਾਂ ਫਿਰ ਸੁੱਤੇ ਰਹੇ ਆ, ਅਤੇ ਲੋਕ ਜਿਹੜੇ ਨੇ ਉਹ ਕਿਸ ਕਰਕੇ ਤੁਹਾਨੂੰ ਵੋਟ ਪਾਉਣਗੇ? ਲੋਕਾਂ ਦੇ ਮਨਾਂ ਵਿੱਚ ਗੁੱਸਾ ਹੋਵੇਗਾ ਉਸ ਕੈਂਡੀਡੇਟ ਪ੍ਰਤੀ ਔਰ ਲੋਕ ਜਿਸ ਕਰਕੇ ਪਰਿਵਰਤਨ ਚਾਹੁੰਦੇ ਹੋਣਗੇ। ਲੋਕ ਕੀ ਚਾਹੁੰਦੇ ਆ, ਲੋਕ ਕੀ ਮੰਗ ਕਰਦੇ ਆ ਲੋਕਾਂ ਦੇ?
ਸਰ, ਪਿਛਲੇ
ਜਦੋਂ ਤੁਸੀਂ ਜਾਂਦੇ ਹੋ ਡੋਰ ਟੂ ਡੋਰ ਤੇ ਲੋਕ ਕੀ ਕਹਿੰਦੇ ਨੇ ਪਿੰਡਾਂ ਦੇ?
2017 ਦੇ ਵਿੱਚ PUNJAB ਦੇ ਵਿੱਚ ਜਿਹੜੇ ਆ ਕਾਂਗਰਸ ਤੇ ਉਹ ਤੋਂ ਬਾਅਦ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਵੀ ਉਹਨਾਂ ਨੇ ਧੱਕੇ ਨਾਲ ਆਪਦੇ ਮੈਂਬਰਾਂ ਨੂੰ ਜਿਤਾਇਆ ਸੀ, ਪਰ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਤੇ ਲੋਕ ਉਹਨਾਂ ਦੇ ਨਾਲ ਬਹੁਤ ਨਾਰਾਜ਼ ਸੀ, ਜਿਹਦਾ ਬਦਲਾ ਲੋਕਾਂ ਨੇ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮੌਕਾ ਦੇ ਕੇ ਲਿਆ।
ਜੀ। ਜੀ, ਤੇ ਇਹ ਹੁਣ ਜਿਹੜੀ ਤੁਹਾਡੀ ਚੋਣ ਆ, ਇਹ ਹੁਣ ਇਸ 13 ਤਰੀਕ ਨੂੰ ਵੋਟਾਂ ਪੈਣੀਆਂ?
14 ਤਰੀਕ ਨੂੰ ਪੈਣੀਆਂ ਨੇ।
14 ਨੂੰ ਪੈਣੀਆਂ। ਤੇ ਜਿਹੜਾ ਚੋਣ ਪ੍ਰਚਾਰ ਹੈ, ਜਿਸ ਤਰ੍ਹਾਂ ਕੋਡ ਆਫ ਕੰਡਕਟ ਲਿਆ ਜਾਂਦਾ 24 ਘੰਟੇ ਪਹਿਲਾਂ, ਇਹ ਵੀ ਲਾਗੂ ਹੋਵੇਗਾ ਇਹਦੇ ਉੱਪਰ?
ਜੀ ਸਰ, 12 ਜਾਂ 13 ਤਰੀਕ ਨੂੰ ਲਾਗੂ ਹੋ ਜਾਏਗਾ।
ਅਤੇ ਰਿਜ਼ਲਟ ਜਿਹੜਾ ਹੈ ਉਹ 17 ਨੂੰ ਜਾਂ 18 ਨੂੰ ਆਵੇਗਾ?
17 ਤਰੀਕ ਨੂੰ।
17 ਤਰੀਕ ਨੂੰ ਆਵੇਗਾ। ਸੋ ਜਿਹੜੇ ਬੂਥ ਨੇ ਹਰ ਪਿੰਡ ਦੇ ਵਿੱਚ ਲੱਗਦੇ ਨੇ?
ਬਿਲਕੁਲ ਜੀ, ਜਿਵੇਂ ਪੰਚਾਇਤ ਦੀਆਂ ਇਲੈਕਸ਼ਨ ਹੁੰਦੀਆਂ ਨੇ, ਸਰਪੰਚੀ ਦੀਆਂ, ਉਵੇਂ ਸੇਮ ਇਹਦੇ ਵਿੱਚ ਵੀ ਬੂਥ ਲੱਗਦੇ ਨੇ।
ਸੋ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਬਾਹਰ ਬੈਠੇ ਲੋਕ ਨੇ ਇਹਨਾਂ ਪਿੰਡਾਂ ਦੇ? ਕੁਝ ਪਿੰਡਾਂ ਦੇ ਨਾਂ ਲਓਗੇ, ਮੈਂਸ਼ਨ ਕਰੋਗੇ, ਤਾਂ ਕਿ ਬਹੁਤ ਸਾਰੇ ਲੋਕ ਸਾਡੇ ਦੇਖ ਰਹੇ ਨੇ, ਤੁਹਾਡੇ ਜ਼ਰੂਰ ਉਸ ਹਲਕੇ ਦੇ ਨਾਲ ਸੰਬੰਧਿਤ ਹੋਣਗੇ, ਜਿਨ੍ਹਾਂ ਹਲਕਿਆਂ ਦੇ ਪਰਿਵਾਰਾਂ ਨੇ ਅੱਜ ਸੁਣਨਾ ਹੈ ਤੁਹਾਡੀ ਗੱਲਬਾਤ ਨੂੰ, ਤਾਂ ਉਹ ਆਪਣੇ ਪਰਿਵਾਰਾਂ ਦੇ ਮੈਂਬਰਾਂ ਨੂੰ, ਪਿੰਡ ਵਿੱਚ ਵਸਦਿਆਂ ਨੂੰ, PUNJAB ਵਿੱਚ ਵਸਦਿਆਂ ਨੂੰ ਸੁਨੇਹਾ ਦੇਣਗੇ ਕਿ ਹਾਂ, ਇਸ ਨੌਜਵਾਨ ਨੂੰ ਵੋਟ ਪਾਈ ਜਾਵੇ, ਕਿਉਂਕਿ Abhay Singh Bains ਇੱਕ ਐਸਾ ਨੌਜਵਾਨ ਗੱਭਰੂ ਆ 22 ਸਾਲ ਦੀ ਉਮਰ ਦਾ, ਜਿਹੜੇ ਕਿ ਲਾਅ ਦੀ ਐਜੂਕੇਸ਼ਨ ਕਰ ਰਿਹਾ ਪਟਿਆਲਾ ਯੂਨੀਵਰਸਿਟੀ ਤੋਂ, ਔਰ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਔਰ ਇੱਕ ਚੰਗਾ ਉਮੀਦਵਾਰ ਹੋਊਗਾ, ਪੜ੍ਹਿਆ ਲਿਖਿਆ ਹੋਵੇਗਾ, ਜ਼ਰੂਰ ਉਹ ਸਮਾਜ ਦੇ ਵਾਸਤੇ, ਪਿੰਡਾਂ ਵਾਸਤੇ ਇੱਕ ਵਧੀਆ ਹਾਂਜੀ ਕੰਮ ਕਰੂਗਾ ਅਤੇ ਲੋਕਾਂ ਦੀ ਅਤੇ ਪਿੰਡਾਂ ਦੀ ਸਮੱਸਿਆ ਜਿਹੜੀ ਹੈ ਹੱਲ ਕਰਨ ਵਿੱਚ ਤੁਸੀਂ ਯਤਨਸ਼ੀਲ ਰਹੋਗੇ। ਬੈਂਸ ਸਾਹਿਬ, ਤੁਸੀਂ ਕਹਿਣਾ ਕੀ ਚਾਹੁੰਦੇ ਹੋ ਆਪਣੇ ਵੋਟਰ ਨੂੰ?
ਜੀ, ਮੇਰੇ ਇਲਾਕੇ ਦੇ ਵਿੱਚ ਪਿੰਡ ਨੇ ਜੱਲਾ ਹੋ ਗਿਆ, ਮਕਸੂਦੜਾ, ਕਢਾਣੀ, ਗੋਬਿੰਦਪੁਰਾ, ਮਾਜਰੀ, ਬਿਸ਼ਨਪੁਰਾ, ਰਾਣੋ, ਕਲੋਟੀ, ਇੱਦਾਂ ਦੇ 54 ਪਿੰਡ ਜਿਹੜੇ ਆ ਮੇਰੇ ਕੱਦੋਂ ਜ਼ੋਨ ਦੇ ਵਿੱਚ ਆਉਂਦੇ ਆ। ਤੇ ਮੈਂ ਫਿਰ ਤੋਂ ਧੰਨਵਾਦ ਕਰਨਾ ਚਾਹੂੰਗਾ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਇੱਕ ਨਵਾਂ ਕਦਮ ਚੁੱਕਿਆ ਵੀ ਉਹ ਯੂਥ ਨੂੰ ਪੋਲੀਟਿਕਸ ਦੇ ਵਿੱਚ ਲੈ ਕੇ ਆ ਰਹੇ ਨੇ। ਤੇ ਮੈਂ ਇੱਕ ਸਟੂਡੈਂਟ ਹਾਂ
ਜੀ।
ਤੇ
ਬਾਹਰ ਬੈਠੇ
ਬਾਹਰਲੇ ਸਾਡੇ ਬਾਹਰ ਬੈਠੇ ਕੈਨੇਡਾ, ਅਮਰੀਕਾ ਦੇ ਲੋਕਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਉਹ ਵੀ ਵੱਧ ਤੋਂ ਵੱਧ ਇਸ ਚੀਜ਼ ਨੂੰ ਪ੍ਰਮੋਟ ਕਰਨ ਤੇ ਮੇਰੀ ਮਦਦ ਕਰਨ ਇਹਦੇ ਵਿੱਚ।
ਸੋ ਜਿਹੜੇ ਤੁਹਾਡੇ MLA ਨੇ, ਹਾਂਜੀ, ਗੈਸਪਰ ਸਾਹਿਬ, ਉਹ ਤੁਹਾਡਾ ਪੂਰਾ ਸਾਥ ਦੇ ਰਹੇ ਨੇ ਤਾਂ ਕਿ ਪਾਰਟੀ
ਜੀ ਬਿਲਕੁਲ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਮੈਨੂੰ ਟਿਕਟ ਮਿਲੀ ਹੈ ਤੇ ਉਹ ਮੇਰਾ ਪੂਰਾ ਸਾਥ ਦੇ ਰਹੇ ਨੇ ਕੈਂਪੇਨ ਦੇ ਵਿੱਚ ਵੀ, ਤੇ ਉਹਨਾਂ ਤੋਂ ਇੰਸਪਾਇਰ ਹੋ ਕੇ ਹੀ ਇਸ ਫੀਲਡ ਦੇ ਵਿੱਚ ਆਇਆ ਜੀ।
ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੇ ਨਾਲ ਇੱਕ ਦਿਨ ਗੱਲ ਕੀਤੀ ਜਾਵੇ ਤੇ ਤੁਹਾਡੇ ਵੱਲੋਂ ਕਰਾਈ ਜਾਵੇ, ਤਾਂ ਕਿ ਲੋਕਾਂ ਨੂੰ ਇਹ ਜਾਣਕਾਰੀ ਮਿਲ ਸਕੇ ਕਿ ਤੁਹਾਡੇ ਨਾਲ ਤੁਹਾਨੂੰ ਪੂਰਾ ਥਾਪੜਾ, ਤੁਹਾਨੂੰ ਪੂਰਾ ਆਸ਼ੀਰਵਾਦ ਪਾਰਟੀ ਦੇ ਤੁਹਾਡੇ ਹਲਕੇ ਦੇ ਉਮੀਦਵਾਰ MLA ਸਾਹਿਬ ਦਾ ਹੈ। ਅਤੇ ਇਸ ਹਲਕੇ ਦੇ ਵਿੱਚ ਵੇਖਿਆ ਜਾਵੇ ਕਿ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਜਿਹੜੀ ਕਿ ਹਾਲੇ ਤੱਕ ਸੋਲਵ ਨਹੀਂ ਹੋਈਆਂ। ਤੁਸੀਂ ਨੌਜਵਾਨ ਹੋ, ਤੁਸੀਂ ਅੰਡਰਸਟੈਂਡ ਕਰਦੇ ਹੋ ਕਾਨੂੰਨ ਨੂੰ ਵੀ, ਕਾਨੂੰਨ ਦੀ ਤੁਸੀਂ ਦੇਖਿਆ ਜਾਵੇ ਕਿ ਇਸ ਵੇਲੇ ਐਜੂਕੇਸ਼ਨ ਲੈ ਰਹੇ ਹੋ, ਵਕੀਲ ਬਣਨਾ, ਵਕਾਲਤ ਦੇ ਵਿੱਚ ਲੋਕਾਂ ਨੂੰ ਇਨਸਾਫ ਦੀ ਲੋੜ ਹੋਣੀ ਆ, ਤੇ ਜਿਸ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ। ਬੈਂਸ ਸਾਹਿਬ, ਤੁਸੀਂ ਅੰਤ ਵਿੱਚ ਤੁਹਾਡੇ ਮਨ ਵਿੱਚ ਕੋਈ ਐਸਾ ਮੈਸੇਜ ਹੈ ਜਿਹੜਾ ਕਿ ਤੁਸੀਂ ਕਨਵੇ ਕਰਨਾ ਚਾਹੁੰਦੇ ਹੋ?
ਮੈਂ ਜੀ ਬਸ PUNJAB ਦੇ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੀ ਹੁਣ 14 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਇਹਦੇ ਵਿੱਚ ਉਹ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਤੇ ਇੱਕ ਵੱਡੀ ਜਿੱਤ ਆਪਦੇ ਸਾਰੇ ਉਮੀਦਵਾਰਾਂ ਨੂੰ ਦੇਣ।
ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਕੋਈ ਟੈਲੀਫੋਨ ਨੰਬਰ ਹੋਵੇਗਾ? ਤੁਹਾਡਾ ਕੈਂਪੇਨ ਆਫਿਸ ਜਿਹੜਾ ਹੈ ਕਿਹੜੇ ਪਿੰਡ ਬਣਾਇਆ ਗਿਆ? ਮੇਨ ਕੋਈ ਵੱਡਾ ਪਿੰਡ ਹੋਵੇਗਾ ਇਸ ਕੱਦੋਂ ਦੇ ਵਿੱਚ?
ਪਹਿਲ ਨਹੀਂ, ਸਾਡਾ ਮੇਨ ਪਹਿਲ ਸ਼ਹਿਰ ਦੇ ਵਿੱਚ ਹੀ ਹੈ, ਉੱਥੇ ਬਣਾਇਆ ਗਿਆ ਤੇ ਮੇਰਾ ਕੰਟੈਕਟ ਨੰਬਰ ਹੈ 9877902965।
ਦੁਬਾਰਾ ਫਿਰ ਰਿਪੀਟ ਕਰੋਗੇ? 9
9877
ਜੀ ਜੀ
902965।
ਸੋ 98779 02965 ਤੇ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ ਹੈ। ਇਸੇ ਸਾਡੇ ਅੱਜ ਦੇ ਪ੍ਰੋਗਰਾਮ ਵਿੱਚ ਕੱਦੋਂ ਜ਼ੋਨ ਤੋਂ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਦੀ ਚੋਣ ਮੈਦਾਨ ਦੇ ਵਿੱਚ ਨੇ, ਔਰ ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਵੋਟਰਸ ਜਿਹੜਾ ਹੈ ਉਹ ਬਹੁਤ ਵਧੀਆ ਫੈਸਲਾ ਲੈਣਗੇ ਤਾਂ ਇਸ ਨੌਜਵਾਨ ਨੂੰ ਜਿਤਾਉਣਗੇ। ਅਭੈ ਬੈਂਸ ਜੀ, ਤੁਹਾਨੂੰ ਆਪ ਜੀ ਦੇ ਪੂਜਨੀਕ ਪਿਤਾ ਜੀ ਨੂੰ ਅਸੀਂ ਐਡਵਾਂਸ ਦੇ ਵਿੱਚ ਮੁਬਾਰਕਬਾਦ ਦੇਣੀ ਚਾਹਾਂਗੇ। ਸੋ ਅਸੀਂ ਆਸ ਕਰਦੇ ਹਾਂ ਕਿ ਵੋਟਰਸ ਇੱਕ ਵਧੀਆ ਸੋਚ ਰੱਖਦੇ ਹੋਏ ਆਮ ਪਾਰਟੀ ਦੇ ਇਸ ਕੈਂਡੀਡੇਟ ਨੂੰ ਜਿਤਾਉਣਗੇ। ਬੜੀ ਮਿਹਰਬਾਨੀ,
ਧੰਨਵਾਦ, ਧੰਨਵਾਦ ਸਰ, ਧੰਨਵਾਦ।
Good luck.